ਗੁਰ ਬਿਨ ਗਿਆਨ ਨ ਹੋਵਈ, ਨਾ ਸੁਖ ਵਸੈ ਮਨ ਆਏ। ਸਤਿਗੁਰ ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਭਾਈ, ਸਤਿਗੁਰੂ ਤੋਂ ਬਿਨਾਂ ਨਾ ਤਾਂ ਆਤਮਿਕ ਜੀਵਨ ਦੀ ਸਮਝ ਪੈਂਦੀ ਹੈ, ਗਿਆਨ ਨਹੀਂ ਪ੍ਰਾਪਤ ਹੁੰਦਾ ਹੈ, ਤੇ ਨਾ ਹੀ ਫਿਰ ਸੁੱਖ ਮਨ ਵਿੱਚ ਵਸਦਾ ਹੈ। ਕਿਉਂਕਿ ਸੁੱਖ ਕਦੋਂ ਪ੍ਰਾਪਤ ਹੋਣਾ ਹੈ? ਜਦੋਂ ਸਾਨੂੰ ਗਿਆਨ ਹੋਵੇਗਾ। ਗਿਆਨ ਦੇ ਰਾਹੀਂ ਸੁੱਖ ਪ੍ਰਾਪਤ ਹੋਵੇਗਾ ਤੇ ਗਿਆਨ ਗੁਰੂ ਕੋਲੋਂ ਮਿਲਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਤੂੰ ਭਾਈ ਆਪਣੇ ਗੁਰੂ ਤੋਂ ਗਿਆਨ ਨਹੀਂ ਹਾਸਲ ਕਰਦਾ, ਤੈਨੂੰ ਓਨਾ ਚਿਰ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਸਤਿਗੁਰੂ ਬਿਨਾਂ ਆਤਮਿਕ ਜੀਵਨ ਦੀ ਤੈਨੂੰ ਸਮਝ ਪੈਣੀ ਨਹੀਂ ਹੈ। ਬਿਨ ਗੁਰ ਗਿਆਨ ਨਾ ਹੋਵਈ, ਨਾ ਸੁਖ ਵਸੈ ਮਨ ਆਏ। ਨਾ ਤੇਰੇ ਮਨ ਵਿੱਚ ਫਿਰ ਸੁੱਖ ਆ ਕੇ ਵਸ ਸਕਦਾ ਹੈ। ਇਸ ਕਰਕੇ ਤੂੰ ਨਾਮ ਲੈਣ ਵਾਸਤੇ ਗੁਰੂ ਵਾਲਾ ਬਣ, ਗੁਰੂ ਤੋਂ ਨਾਮ ਦੀ ਦਾਤ ਪ੍ਰਾਪਤ ਕਰ ਭਾਈ, ਜੇ ਸੁੱਖ ਚਾਹੁੰਦਾ ਹੈ। ਨਾਨਕ ਨਾਮ ਵਿਹੂਣੇ ਮਨਮੁਖੀ, ਜਾਸਨ ਜਨਮ ਗਵਾਏ। ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਗੁਰੂ ਤੋਂ ਬਿਨਾਂ, ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਨਾਮ ਤੋਂ ਸੱਖਣੇ ਰਹਿ ਕੇ ਮਨੁੱਖ ਜਿਹੜੇ ਨੇ ਇਹ ਮਨਮੁਖ ਹੋ ਕੇ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਜਾਣਗੇ। ਜਦ ਗੁਰ ਪਾਤਸ਼ਾਹ ਜੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ, ਸੰਸਕ੍ਰਿਤੀ ਦੇ ਵਿੱਚ ਵੀ ਵਚਨ ਆਉਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਗੁਰ ਮੰਤਰ ਹੀਣਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਿਸ਼ਟਣ ਹੈ। ਪਾਤਸ਼ਾਹ ਕਹਿੰਦੇ, ਜਿਹੜੇ ਗੁਰੂ ਦੇ ਮੰਤਰ ਤੋਂ ਹੀਣੇ ਨੇ, ਭਾਵ ਜਿਨ੍ਹਾਂ ਨੇ ਗੁਰੂ ਨਹੀਂ ਬਣਾਇਆ ਹੈ, ਗੁਰੂ ਤੋਂ ਨਾਮ ਨਹੀਂ ਲਿਆ ਹੈ, ਨਾਮ ਲੈ ਕੇ ਨਾਮ ਜਪਿਆ ਨਹੀਂ ਹੈ, ਉਹਨਾਂ ਦਾ ਜੀਵਨ ਜਿਹੜਾ ਭ੍ਰਿਸ਼ਟ ਹੈ। ਤ੍ਰਿਗੰਤ ਇੱਕ ਸੌ ਵਾਰ ਫਿਟਕਾਰ ਪੈ ਕੇ ਇੱਕ ਵਾਰ ਧ੍ਰਿਗ ਬਣਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਉਹਨਾਂ ਦਾ ਜੀਵਨ ਹੀ ਧ੍ਰਿਗ ਹੈ, ਫਿਟਕਾਰਾਂ ਨੇ ਉਹਦੇ ਜੀਵਨ ਨੂੰ। ਸੂਕਰੈ ਕੂਕਰੈ ਕੱਕ ਹੈ, ਗਰਤ ਪੈ ਸਰਪ ਨਹਿ ਤੁਰ ਖਲੈ। ਤੇ ਪਾਤਸ਼ਾਹ ਕਹਿੰਦੇ, ਜੇ ਨਾਮ ਹੁਣ ਜਪਦਾ ਨਹੀਂ ਹੈ, ਮਨੁੱਖਾ ਜਨਮ ਪਾ ਕੇ ਜੀਵਨ ਤੇ ਉਹਨਾਂ ਦਾ ਜਿਹੜਾ ਹੈ ਤ੍ਰਿਕਾਰ ਯੋਗ ਹੈ ਹੀ, ਤੇ ਉਸ ਤੋਂ ਬਾਅਦ ਪਾਤਸ਼ਾਹ ਕਹਿੰਦੇ ਉਹਨੂੰ ਅੱਗੇ ਜਾ ਕੇ ਫਿਰ ਸੰਸਾਰ ਦੇ ਵਿੱਚ ਸਰੀਰ ਲੈ ਕੇ ਆਉਣਾ ਪਵੇਗਾ। ਕਿਹੋ ਜਿਹਾ ਸਰੀਰ ਮਿਲੇਗਾ? ਕੂਕਰੈ ਕੁੱਤਾ, ਸੂਕਰੈ ਸੂਰ, ਸਰਪ ਨਹਿ ਸਰਪ, ਕਾਕੈ ਕਾਂ ਗਰਤ ਪੈ ਗਧਾ। ਤੇ ਪਾਤਸ਼ਾਹ ਕਹਿੰਦੇ ਕੁੱਤੇ, ਬਿੱਲੇ, ਗਧਿਆਂ, ਸੱਪਾਂ, ਕਾਵਾਂ ਦੀ ਜੂਨ ਦੇ ਵਿੱਚ ਫਿਰ ਦੁਬਾਰੇ ਆਉਣਾ ਪੈਣਾ। ਇਸੇ ਕਰਕੇ ਸ੍ਰੀ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਤੇ ਬਚਨ ਕਰਕੇ ਸਮਝਾਇਆ, ਭਾਈ ਨਾਨਕ ਨਾਮ ਵਿਹੂਣੇ ਮਨਮੁਖੀ ਜਾਸਣ ਜਨਮ ਗਵਾਏ। ਪਾਤਸ਼ਾਹ ਕਹਿੰਦੇ ਜਿਹੜੇ ਆਪਣੇ ਮਨ ਦੇ ਪਿੱਛੇ ਲੱਗੇ ਹੋਏ ਭਾਈ ਗੁਰੂ ਵਾਲੇ ਨਹੀਂ ਬਣਦੇ, ਮਨਮੁਖ ਨੇ ਤੇ ਗੁਰੂ ਤੋਂ ਨਾਮ ਤੋਂ ਬਿਨਾਂ ਸੱਖਣੇ ਨੇ, ਜਿਨ੍ਹਾਂ ਨੇ ਗੁਰੂ ਤੋਂ ਨਾਮ ਨਹੀਂ ਲਿਆ ਉਹ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਜਾਣਗੇ। ਮਹੱਲਾ ਤੀਜਾ। ਸਿੱਧ ਸਾਧਕ ਨਾਵੈ ਨੋ ਸਭ ਖੋਜਦੇ, ਥੱਕ ਰਹੇ ਲਿਵ ਲਾਏ। ਸਾਰੇ ਸਿੱਧ ਤੇ ਸਾਧਕ ਨਾਮ ਨੂੰ ਹੀ ਖੋਜਦੇ, ਬਿਰਤੀ ਜੋੜ ਜੋੜ ਕੇ ਥੱਕ ਗਏ ਹਨ। ਬਿਨ ਸਤਿਗੁਰ ਕਿਨੈ ਨਾ ਪਾਇਓ, ਗੁਰਮੁਖ ਮਿਲੈ ਮਿਲਾਏ। ਸਤਿਗੁਰੂ ਤੋਂ ਬਿਨਾਂ ਕਿਸੇ ਨੂੰ ਅਕਾਲ ਪੁਰਖ ਵਾਹਿਗੁਰੂ ਨਹੀਂ ਲੱਭਾ ਹੈ। ਸਤਿਗੁਰੂ ਦੇ ਸਨਮੁਖ ਹੋਇਆਂ ਮਨੁੱਖ ਨੂੰ ਹੀ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ ਭਾਈ। ਜਿੰਨਾ ਚਿਰ ਉਹ ਨਿਗੁਰਾ ਪੁਰਸ਼ ਤੁਰਿਆ ਫਿਰਦਾ, ਨਿਗੁਰਾ ਹੈ, ਗੁਰੂ ਵਾਲਾ ਨਹੀਂ ਬਣਦਾ। ਪਾਤਸ਼ਾਹ ਕਹਿੰਦੇ ਭਾਵੇਂ ਸਿੱਧ ਨੇ, ਸਿੱਧਾਂ ਨੇ ਆਪਣੇ ਆਸਣ ਕਰਕੇ ਰਿੱਧੀਆਂ ਸਿੱਧੀਆਂ ਹਾਸਲ ਕਰ ਲਈਆਂ, ਸਾਧਕਾਂ ਨੇ ਸਾਧਨਾ ਕੀਤੀ ਹੈ, ਰਿੱਧੀਆਂ ਸਿੱਧੀਆਂ ਆ ਗਈਆਂ ਨੇ ਉਹਨਾਂ ਦੇ ਕੋਲ, ਪਰ ਪਾਤਸ਼ਾਹ ਕਹਿੰਦੇ ਬਿਰਤੀ ਜੋੜ ਜੋੜ ਕੇ ਉਹ ਥੱਕ ਗਏ ਨੇ, ਉਹਨਾਂ ਨੂੰ ਅਕਾਲ ਪੁਰਖ ਨਹੀਂ ਮਿਲਿਆ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਨਹੀਂ ਉਹਨਾਂ ਨੂੰ ਹੋਏ, ਉਹਦੇ ਨਾਲ ਇੱਕ ਮਿੱਕ ਨਹੀਂ ਹੋ ਸਕੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਬਿਨ ਸਤਿਗੁਰ ਕਿਨੈ ਨਾ ਪਾਏ, ਸਤਿਗੁਰੂ ਤੋਂ ਬਿਨਾਂ, ਗੁਰੂ ਤੋਂ ਬਿਨਾਂ ਕਿਸੇ ਨੇ ਨਹੀਂ ਉਸ ਅਕਾਲ ਪੁਰਖ ਨੂੰ ਪਾਇਆ। ਗੁਰਮੁਖ ਮਿਲੈ ਮਿਲਾਏ, ਤੇ ਜਿਹੜੇ ਭਾਈ ਗੁਰੂ ਵਾਲੇ ਬਣ ਜਾਂਦੇ ਨੇ, ਪਾਤਸ਼ਾਹ ਕਹਿੰਦੇ ਉਹ ਮਨੁੱਖ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਮਿਲ ਪੈਂਦਾ ਹੈ। ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਤਿਗ ਸਿੱਧੀ ਤਿਗ ਕਰਮਾਤ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਸਾਡਾ ਖਾਣਾ ਵੀ ਤਰਕਾਰ ਹੈ, ਨਾਮ ਤੋਂ ਬਿਨਾਂ ਸਾਡਾ ਪਹਿਨਣਾ ਵੀ ਵਿਅਰਥ ਹੈ, ਤਰਕਾਰ ਯੋਗ ਹੈ। ਜੇ ਨਾਮ ਨਹੀਂ ਤਾਂ ਪਾਤਸ਼ਾਹ ਕਹਿੰਦੇ ਉਹ ਸਿੱਧੀ ਤੇ ਕਰਾਮਾਤ ਵੀ ਫਿਟਕਾਰ ਯੋਗ ਹੈ। ਜਿਹੜੀਆਂ ਸਿੱਧੀਆਂ ਸਿੱਧਾਂ ਨੇ ਹਾਸਲ ਕਰ ਲਈਆਂ ਨੇ ਆਸਣ ਕਰ ਕਰਕੇ, ਜਾਂ ਸਾਧਕਾਂ ਨੇ ਆਪਣੀ ਸਾਧਨਾ ਕਰਕੇ ਰਿੱਧੀਆਂ ਸਿੱਧੀਆਂ ਹਾਸਲ ਕਰ ਲਈਆਂ, ਜੇ ਗੁਰੂ ਵਾਲੇ ਨਹੀਂ ਬਣੇ, ਨਾਮ ਨਹੀਂ ਹਿਰਦੇ 'ਚ ਵਸਿਆ, ਪਾਤਸ਼ਾਹ ਕਹਿੰਦੇ ਉਹਨਾਂ ਦੀਆਂ ਰਿੱਧੀਆਂ ਸਿੱਧੀਆਂ ਵੀ ਭਾਈ ਫਿਟਕਾਰ ਯੋਗ ਨੇ, ਉਹਨਾਂ ਦੇ ਵੀ ਉਹਨਾਂ ਦਾ ਕੋਈ ਅਰਥ ਨਹੀਂ ਸਵਾਰਨਾ ਹੈ।
ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹੀ ਉਸ ਦੀ ਸਿੱਧੀ ਹੈ ਤੇ ਇਹੀ ਕਰਾਮਾਤ ਹੈ ਕਿ ਚਿੰਤਾ ਤੋਂ ਰਹਿਤ ਹਰੀ ਉਸ ਨੂੰ ਨਾਮ ਦੀ ਦਾਤ ਬਖਸ਼ੇ। ਮਨੁੱਖ ਦੀ ਅਸਲੀ ਸਿੱਧ, ਸਿੱਧੀਆਂ ਰਿੱਧੀਆਂ ਸਿੱਧੀਆਂ ਕੀ ਨੇ? ਪਾਤਸ਼ਾਹ ਕਹਿੰਦੇ ਨਾਮ ਦੇ ਵਿੱਚ ਹੀ ਨੇ ਸਭ ਕੁਝ। ਜਿਹੜਾ ਗੁਰੂ ਵਾਲਾ ਬਣ ਕੇ ਨਾਮ ਜਪਣ ਲੱਗ ਜਾਂਦਾ ਹੈ, ਉਹਨੂੰ ਫਿਰ ਆ ਰਿੱਧੀਆਂ ਸਿੱਧੀਆਂ ਦੇ ਵਾਸਤੇ ਉਪਰਾਲਾ ਨਹੀਂ ਕਰਨਾ ਪੈਂਦਾ, ਸਾਧਨਾ ਨਹੀਂ ਕਰਨੀ ਪੈਂਦੀ, ਸਿੱਧਾਂ ਵਾਂਗੂ ਆਸਣ ਨਹੀਂ ਲਾਉਣੇ ਪੈਂਦੇ। ਪਾਤਸ਼ਾਹ ਕਹਿੰਦੇ ਗੁਰੂ ਵਾਲਾ ਬਣ, ਨਾਮ ਗੁਰੂ ਤੋਂ ਪ੍ਰਾਪਤ ਕਰ, ਨਾਮ ਜਪ, ਫਿਰ ਰਿੱਧ ਸਿੱਧ ਨਾਵੈ ਕੀ ਦਾਸੀ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਪਾਤਸ਼ਾਹ ਕਹਿੰਦੇ ਤਾਂ ਫਿਰ ਪਿੱਛੇ ਪਿੱਛੇ ਲੱਗੀਆਂ ਫਿਰਦੀਆਂ ਨੇ। ਇਸ ਕਰਕੇ ਜੇ ਰਿੱਧੀਆਂ ਸਿੱਧੀਆਂ ਵੀ ਕਿਸੇ ਨੇ ਹਾਸਲ ਕੀਤੀਆਂ ਨੇ, ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਭਾਈ ਉਹ ਵੀ ਫਿਟਕਾਰ ਯੋਗ ਹਨ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਇਸ ਕਰਕੇ ਵੱਡਿਆਂ ਦੇ ਵਚਨ, ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਹਰੀ ਦਾ ਨਾਮ ਮਨ ਵਿੱਚ ਵਸਦਾ ਹੈ, ਇਹੀ ਸਿੱਧੀ ਤੇ ਕਰਾਮਾਤ ਹੁੰਦੀ ਹੈ। ਜਿਹੜਾ ਗੁਰੂ ਦੇ ਸਨਮੁਖ ਹੋ ਕੇ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ, ਗੁਰੂ ਦਾ ਦਿੱਤਾ ਹੋਇਆ ਅਕਾਲ ਪੁਰਖ ਪਰਮੇਸ਼ਵਰ ਦਾ ਨਾਮ ਆਪਣੇ ਹਿਰਦੇ 'ਚ ਵਸਾਉਂਦਾ ਹੈ, ਇਹੀ ਸਿੱਧੀਆਂ ਕਰਾਮਾਤਾਂ ਹੁੰਦੀਆਂ ਹਨ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵੈ ਹਰ ਗੁਣ ਛੰਤਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਅਸੀਂ ਤਾਂ ਭਾਈ ਪ੍ਰਭੂ ਖਸਮ ਦੇ ਢਾਡੀ ਹਾਂ ਤੇ ਸਦਾ ਪ੍ਰਭੂ ਦੇ ਗੁਣਾਂ ਦੇ ਗੀਤ ਗਾਉਂਦੇ ਹਾਂ। ਹਰ ਕੀਰਤਨ ਕਰੈ ਹਰ ਜਸ ਸੁਣੈ ਤਿਸ ਕਮਲਾ ਕੰਤਾ। ਉਸ ਕਮਲਾਪਤੀ ਪ੍ਰਭੂ ਦਾ ਹੀ ਕੀਰਤਨ ਕਰਦੇ ਹਾਂ ਤੇ ਜਸ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਸੁਣਦੇ ਹਾਂ, ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਹਨਾਂ ਕੰਨਾਂ ਦੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਦਾ ਜਸ ਤੂੰ ਵੀ ਸੁਣਿਆ ਕਰ। ਧੰਨ ਗੁਰੂ ਅਮਰਦਾਸ ਮਹਾਰਾਜ ਸਾਨੂੰ ਰੋਜ਼ ਸਮਝਾਉਂਦੇ ਨੇ, ਰੋਜ਼ ਕਿਰਪਾ ਕਰਦੇ ਨੇ। ਸਰਵਣੋ ਮੇਰੇ ਹੋ ਸਾਚਾ ਸੁਣਨੈ ਨੂੰ ਪਠਾਏ, ਸਾਚਾ ਸੁਣਨੈ ਨੂੰ ਪਠਾਏ, ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸੁਹਾਣੀ, ਸੱਚ ਅਲਖ ਵਿਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹਿ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚਾ ਸੁਣਨੈ ਨੂੰ ਪਠਾਏ। ਪਾਤਸ਼ਾਹ ਕਹਿੰਦੇ ਨਾਮ ਸੁਣਿਆ ਕਰ ਇਹਨਾਂ ਕੰਨਾਂ ਦੇ ਨਾਲ, ਬਾਣੀ ਸੁਣਿਆ ਕਰ, ਤੂੰ ਪਵਿੱਤਰ ਹੋ ਜਾਏਗਾ।
ਤੇਰਾ ਜੀਵਨ ਬਿਹਤਰ ਹੋ ਜਾਊਗਾ ਜੇ ਤੂੰ ਨਾਮ ਸੁਣੇਗਾ, ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਵਡਿਆਈ ਸੁਣੇਗਾ, ਕਿਉਂਕਿ ਕੰਨ ਲਾਈ ਨਾਮ ਸੁਣਨ ਵਾਸਤੇ ਨੇ ਪਾਤਸ਼ਾਹ ਕਹਿੰਦੇ। ਇਸ ਕਰਕੇ ਵਚਨ ਕਰਦੇ ਨੇ ਭਾਈ ਤੇ ਅਕਾਲ ਪੁਰਖ ਵਾਹਿਗੁਰੂ ਦੇ ਮੈਂ ਆਪਣੇ ਕੰਨਾਂ ਦੇ ਨਾਲ ਅੱਜ ਅਕਾਲ ਪੁਰਖ ਨੇ ਦਿੱਤੇ ਨੇ, ਉਸ ਕਮਲਾਪਤੀ ਪ੍ਰਭੂ ਦਾ ਜਸ ਕੀਰਤਨ ਕਰਦਾ ਤੇ ਸੁਣਦਾ ਰਹਿੰਦਾ ਹਾਂ। ਹਰ ਦਾਤਾ ਸਭ ਜਗਤ ਭਿਖਾਰੀਆਂ ਮੰਗਤ ਜਨ ਜੰਤਾ। ਪ੍ਰਭੂ ਦਾਤਾ ਜਿਹੜਾ ਹੈ ਉਹ ਸਾਰੇ ਸੰਸਾਰ ਨੂੰ ਦਾਤਾਂ ਦੇਣ ਵਾਲਾ ਹੈ। ਇੱਕ ਦਾਤਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦਾਤਾ ਇੱਕ ਹੈ ਤੇ ਸਾਰਾ ਸੰਸਾਰ ਭਿਖਾਰੀ ਹੈ, ਸਾਰੇ ਜੀਵ ਮੰਗਤੇ ਹਨ। ਹਰ ਦੇਵੋ ਦਾਨ ਦਿਆਲ ਹੋਏ ਵਿੱਚ ਪਾਥਰ ਕ੍ਰਿਮ ਜੰਤਾ। ਤੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪੱਥਰਾਂ ਵਿਚਲੇ ਕੀੜਿਆਂ ਨੂੰ ਵੀ ਦਿਆਲ ਹੋ ਕੇ ਦਾਨ ਦਿੰਦਾ ਹੈ, ਰਿਜ਼ਕ ਦਿੰਦਾ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਪਾਤਸ਼ਾਹ ਕਹਿੰਦੇ ਤੂੰ ਤੇ ਆਪਣੀ ਚਿੰਤਾ ਕਰਦਾ, ਤੈਨੂੰ ਤੇ ਇਕੱਲੇ ਆਪਣੀ ਚਿੰਤਾ, ਆਪਣੇ ਪਰਿਵਾਰ ਦੀ ਚਿੰਤਾ, ਬੱਚਿਆਂ ਦੀ ਚਿੰਤਾ ਕਰ ਲੈਂਦਾ, ਪਰ ਨਿਰੰਕਾਰ ਕਿੱਡੀ ਵੱਡੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ ਜਿਹਨੂੰ ਸਾਰੇ ਸੰਸਾਰ ਦੀ ਚਿੰਤਾ ਹੈ, ਸਾਰੇ ਸੰਸਾਰ ਦੀ ਚਿੰਤਾ ਕਰਦਾ ਹੈ। ਤੇ ਪਾਤਸ਼ਾਹ ਕਹਿੰਦੇ ਇਕੱਲੀ ਚਿੰਤਾ ਨਹੀਂ ਕਰਦਾ, ਜਿੱਥੇ ਕਿਸੇ ਦੀ ਵੀ ਪਹੁੰਚ ਨਹੀਂ ਹੈ ਉੱਥੇ ਜਾ ਕੇ ਉਹਨੂੰ ਰਿਜ਼ਕ ਪਹੁੰਚਾਉਂਦਾ ਹੈ। ਸੈਲ ਪੱਥਰ ਦੇ ਵਿੱਚ ਕੀੜੇ ਨੇ, ਪਾਤਸ਼ਾਹ ਕਹਿੰਦੇ ਉਹ ਸੈਲ ਪੱਥਰਾਂ ਦੇ ਵਿੱਚ ਕੀੜਿਆਂ ਨੂੰ ਵੀ ਰੋਜੀ ਦੇ ਕੇ ਆਉਂਦਾ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਚੱਲ ਉਹਦੀ ਛੱਡ ਦੇ, ਆਪਣੇ ਬਾਰੇ ਸੋਚ ਲੈ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਪਾਤਸ਼ਾਹ ਕਹਿੰਦੇ ਉੱਥੇ ਕੌਣ ਸੀ ਤੇਰਾ ਜਿੱਥੇ ਹਨੇਰਾ ਹੀ ਹਨੇਰ ਪਿਆ ਸੀ, ਉੱਥੇ ਵੀ ਤੇ ਉਹ ਅਕਾਲ ਪੁਰਖ ਨੇ ਰੱਖਿਆ ਕੀਤੀ ਹੈ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਹੈ ਜਿਨਹਿ ਉਬਾਰਿਆ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਤੂੰ ਚਿੰਤਾ ਨਾ ਕਰੇ, ਚਿੰਤਾ ਛੱਡ ਦੇ, ਚਿੰਤਨ ਕਰ ਉਸ ਅਕਾਲ ਪੁਰਖ ਵਾਹਿਗੁਰੂ ਦਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਬੜਾ ਦਇਆਵਾਨ ਹੈ। ਦਿਆਲ ਹੋ ਕੇ ਹਰੀ ਪੱਥਰਾਂ ਦੇ ਵਿਚਲੇ ਕੀੜਿਆਂ ਨੂੰ ਵੀ ਦਾਨ ਦਿੰਦਾ ਹੈ। ਜਨ ਨਾਨਕ ਨਾਮ ਧਿਆਇਆ ਗੁਰਮੁਖ ਧਨਵੰਤਾ। ਇਸ ਕਰਕੇ ਹੇ ਦਾਸ ਨਾਨਕ, ਜਿਨ੍ਹਾਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਸਿਮਰਿਆ ਹੈ, ਪਾਤਸ਼ਾਹ ਕਹਿੰਦੇ ਉਹ ਅਸਲੀ ਧਨੀ ਹੁੰਦੇ ਨੇ, ਅਸਲੀ ਧਨਾਢ ਹੁੰਦੇ ਨੇ, ਉਹਨਾਂ ਕੋਲ ਅਸਲੀ ਧਨ ਹੈ ਨਾਮ ਦਾ। ਕਿਉਂਕਿ ਇਹ ਧਨ ਜਿਹੜਾ ਨਾਮ ਦਾ ਧਨ ਹੈ, ਇੱਥੇ ਵੀ ਚੱਲਦਾ ਹੈ ਸੰਸਾਰ ਦੇ ਵਿੱਚ, ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਇਹੀ ਧਨ ਚੱਲਦਾ ਹੈ। ਇਹ ਸੰਸਾਰ ਰੂਪੀ ਧਨ ਮਾਇਆ ਨਹੀਂ ਚੱਲਣੀ ਹੈ ਅੱਗੇ, ਇੱਥੇ ਚੱਲਦੀ ਹੈ। ਤੇ ਇੱਥੇ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਜੇ ਆ ਬਹੁਤੀ ਆ ਜਾਂਦੀ ਹੈ, ਚਿੰਤਾ ਲੈ ਆਉਂਦੀ ਹੈ, ਜੇ ਥੋੜ੍ਹੀ ਹੈ ਫਿਰ ਭਟਕਣਾ ਲਾ ਦਿੰਦੀ ਹੈ, ਬੰਦਾ ਭਟਕਦਾ ਫਿਰੀ ਜਾਂਦਾ ਇਕੱਠੀ ਕਰਨ ਵਾਸਤੇ। ਇਸ ਕਰਕੇ ਇਹ ਮਾਇਆ ਨਾਲੋਂ ਨਿਰੰਕਾਰ ਦੇ ਨਾਮ ਰੂਪੀ ਧਨ ਨੂੰ ਇਕੱਠਾ ਕਰ, ਜਿਹੜਾ ਧਨ ਸਤਿਗੁਰ ਜੀ ਕਹਿੰਦੇ ਭਾਈ ਤੇਰਾ ਦੋਹੀ ਜਹਾਨੀ ਸਹਾਈ ਹੋਵੇਗਾ, ਤੇਰਾ ਦੋਹੀ ਜਹਾਨੀ ਤੇਰੇ ਕਾਰਜ ਸਫਲੇ ਕਰੇਗਾ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਜਨ ਨਾਨਕ ਨਾਮ ਧਿਆਇਆ ਗੁਰਮੁਖ ਧਨਵੰਤਾ। ਹੇ ਦਾਸ ਨਾਨਕ, ਜਿਨ੍ਹਾਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਸਿਮਰਿਆ ਹੈ, ਉਹ ਅਸਲ ਧਨੀ ਹੁੰਦੇ ਨੇ, ਉਹ ਅਸਲ ਧਨਾਢ ਹੁੰਦੇ ਨੇ, ਉਹਨਾਂ ਕੋਲੇ ਅਸਲੀ ਧਨ ਇਕੱਠਾ ਕੀਤਾ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜ ਕੇ ਨਾਮ ਸਤਿਗੁਰਾਂ ਜੀਆਂ ਨੇ ਬਖਸ਼ਿਸ਼ ਕਰਨਾ ਹੈ, ਤੇ ਉਹ ਨਾਮ ਨੂੰ ਜਪ ਕੇ ਅਸੀਂ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਨਾ ਹੈ। ਸੋ ਆਓ, ਜੋ ਅੱਜ ਦੇ ਪਵਿੱਤਰ ਇਤਿਹਾਸ ਨੇ ਆਪਾਂ ਸਾਰੇ ਜਾਣਦੇ ਹਾਂ, ਪੋਹ ਦਾ ਮਹੀਨਾ ਚੱਲ ਰਿਹਾ ਹੈ। ਅੱਜ।